ਆਇਆਂ ਨੂੰ। ਕਈ ਭਰਾ ਬਾਹਲੇ ਜ਼ਿਆਦਾ ਸ਼ੌਕੀਨ ਆ, ਉਹ ਐਮਪੀ ਵਾਲੀ ਕਣਕ ਦੇ ਸ਼ੌਕੀਨ ਆ। ਆਹ ਐਮਪੀ ਵਾਲੀ ਕਣਕ ਆ ਜੀ। ਸਾਡੇ ਵੱਲੋਂ ਅਸੀਂ ਬੈਸਟ ਲਿਆਂਦੀ ਆ, ਦੋ ਨੰਬਰ ਵਾਲਾ ਮਾਲ ਨਹੀਂ ਲਿਆਂਦਾ, ਬਿਲਕੁਲ ਬੈਸਟ ਕਣਕ ਲਿਆਂਦੀ ਆ। ਹੁਣ ਕਈ ਭਰਾਵਾਂ ਨੇ ਕਹਿਣਾ ਇਹ ਐਮਪੀ ਦੀ ਨਹੀਂ, ਕਈਆਂ ਨੇ ਕਹਿਣਾ ਹੈ ਐਮਪੀ ਦੀ ਆ, ਪਰ ਮੈਂ ਬਈ ਇਮਾਨਦਾਰ ਆ, ਮੈਂ ਆਪਦੇ ਵੱਲੋਂ ਕਲੀਅਰ ਆ ਵੀ ਅਸੀਂ ਜਿਹੜੇ ਦੁਕਾਨਦਾਰ ਤੋਂ ਸਮਾਨ ਚੱਕਦੇ ਐਮਪੀ ਦੀ ਕਲੀਅਰ ਮੰਗੇ ਵੀ ਸਿਰੇ ਦੀ ਕਣਕ ਚਾਹੀਦੀ ਸਾਨੂੰ। ਲਓ ਜੀ, ਦਿਖਾ ਦਿਓ। ਅੱਛਾ, ਇੱਕ ਜ਼ਰੂਰ ਚੀਜ਼ ਆ ਵੀ ਇਹ ਦਾਣਾ ਇਹਦਾ ਬਹੁਤ ਸਾਫ਼, ਬਹੁਤ ਨਜਾਇਜ਼ ਜ਼ਿਆਦਾ ਸਾਫ਼, ਜਮਾਂ ਨਜਾਇਜ਼ ਸਾਫ਼ ਆ। ਆਨੰਦ ਆ, ਕਿਰਪਾ ਗੁਰੂ ਸਾਹਿਬ ਦੀ। ਇਹ ਮਲਟੀਗ੍ਰੇਨ ਹੀ ਆਟਾ ਬਣਨਾ ਜੀ, ਉਵੇਂ ਜਿਵੇਂ ਆਪਾਂ ਮਲਟੀਗ੍ਰੇਨ ਅੱਗੇ ਬਣਾਇਆ ਸੀ ਉਸੇ ਲੈਵਲ ਦਾ ਉਹੀ ਸਾਰਾ ਕੁਝ ਬਣਨਾ। ਇਹਨੂੰ ਮੁੰਡਾ ਕਰ ਢੇਰੀ ਬਈ। ਚਲੋ ਜੀ, ਇਹ ਦਾਣਾ ਆਪਾਂ ਇਹ ਕਹਿਣ ਦਾ ਮਤਲਬ ਵੀ ਉਸੇ ਲੈਵਲ ਦੀ ਕਣਕ ਆ, ਐਮਪੀ ਵਾਲਾ ਮਾਲ ਆ। ਇਹ ਆਟਾ ਜਾਣਾ ਆਪਣੇ ਮੁਕਤਸਰ ਜਾਣਾ ਬੰਦਿਆਂ ਦੇ ਬਣ ਕੇ। ਲਓ ਜੀ, ਇਹਦੇ ਵਿੱਚ ਕੋਈ ਕੁੰਡੀ ਨਹੀਂ, ਲੈਣ ਨਹੀਂ ਦੇਣ ਨਹੀਂ, ਕਲੀਅਰ ਆ। ਲੈ ਵੀ ਦੂਜਾ ਮੰਜਨ ਆਪਾਂ ਬਣਾ ਲਈਏ ਹੁਣ। ਸੋਹਣਿਆ ਵੀਡੀਓ ਤੋਂ ਕੱਟ ਲਾ ਦੇ।
ਕਾਲ ਕਰ ਲਿਓ ਇੱਕ ਵਾਰੀ ਤੁਸੀਂ ਮੈਨੂੰ ਦਸ ਗਿਆਰਾਂ ਵਜੇ।
ਤੀਹ ਕਿਲੋ ਕਣਕ ਹੋ ਗਈ ਆਪਣੀ, ਹਨਾ? ਤੇ ਆਹ ਜਿਹੜਾ ਸਿਸਟਮ ਆਪਣਾ ਰਲਾਇਆ ਪਿਆ ਉਹ ਆ। ਆ ਜਾ ਮੁੰਡਿਆ, ਇਹਦੇ ਵਿੱਚ ਨਾ ਇਹ ਕਿਹੜੀ, ਅੱਛਾ ਖਲ ਢੇਰੀ ਕਰਤੀ ਸੀ ਕਣਕ ਉਹ?
ਹਾਂਜੀ, ਕਰਤੀ।
ਕਾਹ ਚ ਕੀਤੀ ਆ?
ਹਾਂ ਵੇ।
ਥੱਲੇ ਕੀਤੀ ਆ ਨਾ?
ਹਾਂਜੀ ਹਾਂਜੀ ਇਹ
ਲਓ ਜੀ, ਇਹ ਹੁਣ ਇਹਦੇ ਵਿੱਚ ਆਪਾਂ ਹੁਣ ਪਾਉਣਾ ਦੂਜਾ ਛੋਲੇ ਘੱਟ ਸੀ ਇਹ 'ਚ। ਲਓ ਜੀ, ਸਾਡਾ ਬੰਦਾ ਨਾ ਕੱਚਾ, ਮੈਂ ਕੱਚਾ ਪੰਜਾਬੀ 'ਚ। ਲਓ ਜੀ, ਇਹ ਹੈਗੇ ਆਪਣੇ ਚਣੇ। ਇਹ ਦਾਲਾਂ ਪਾ ਕੇ ਤੇ ਫਿਰ ਕੁਆਲਿਟੀਆਂ ਬਣਦੀਆਂ ਮੇਰਾ ਖਿਆਲ ਆ। ਹੁਣ ਲਓ ਜੀ, ਇਹ ਸਮਾਨ ਆਪਣਾ ਸਾਰਾ ਆ ਗਿਆ ਜੀ। ਜਿਹੜੇ ਜਿਹੜੇ ਬੰਦੇ ਕਹਿੰਦੇ ਵੀ ਨਰੀ ਅੱਗ ਖਾਣੀ ਆ, ਅੱਗ ਖਾਣੀ ਆ, ਅੱਗ ਅੱਗ ਖਾਣੀ ਆ, ਅੱਗ, ਉਹਨਾਂ ਬੰਦਿਆਂ ਵਾਸਤੇ ਕੁਆਲਿਟੀ ਹੈ ਜੀ। ਚਲਾਓ ਚਲਾਓ ਚਲਾਓ। ਇਹਦੇ ਵਿੱਚ ਆਪਣੇ ਚਣੇ ਘਟਦੇ ਸੀਗੇ। ਚਣੇ ਕਿੰਨੇ ਘਟਦੇ ਸੀਗੇ ਸਮਝ ਲਓ ਤੁਸੀਂ ਵੀ। ਕੱਢਦਾ ਮੁੰਡੇ ਕੁੱਪਾ ਜਿਹਾ ਕਿੱਥੇ ਓਏ?
ਕਿਲੋ ਘਟਦਾ ਸੀ ਪੂਰੇ।
ਕਿਲੋ ਘਟਦੇ ਨਾ। ਲਓ ਜੀ, ਇਹ ਆਪਣਾ ਕਿਲੋ ਦਾ ਮੰਜਣ ਇਹ ਹੋ ਗਿਆ। ਇਸ ਤਰ੍ਹਾਂ ਦਾ ਮਾਹੌਲ ਹੀ ਬਣਨਾ ਇੱਥੇ। ਚਲੋ, ਇਹ ਕਲੀਅਰ ਆਪਣਾ। ਤੇ ਦੂਜਾ ਸਮਾਨ ਹੁਣ ਆਪਾਂ ਪਾਉਣਾ ਇੱਥੇ, ਵਾੜ ਦੇਣੀ ਬਸ। ਓ ਵਾਹਿਗੁਰੂ, ਹਾਂ, ਇਹ ਵਾੜ ਦੇ ਦੇ।
ਬਾਹਰ ਜੇ।
ਇਹਦੇ ਸਮਾਨ ਚੈੱਕ ਕਰਾ ਮਾੜਾ ਜਿਹਾ ਕੀ ਮਾਹੌਲ ਆ। ਇਹ ਕਹਿਣ ਦਾ ਮਤਲਬ ਸਭ ਤੋਂ ਮਹਿੰਗਾ ਆਟਾ, ਇਹਦੇ ਵਿੱਚ ਐਮਪੀ ਦੀ ਕਣਕ ਹੈ ਤੇ ਬਾਜਰਾ ਜ਼ਿਆਦਾ ਇੱਕ ਤਾਂ ਬਈ ਕਣਕ ਘੱਟ ਆ ਪਰ ਉਹ ਬਾਜਰਾ ਜ਼ਿਆਦਾ ਆ। ਰੇਹ ਸਪਰੇਅ ਤੋਂ ਬਿਨਾਂ ਹੁੰਦੀ ਕਣਕ ਕਹਿੰਦੇ ਐਮਪੀ ਵਾਲੀ। ਅਸੀਂ ਵੀ ਉਹ ਚੱਕਰ ਦੇ ਵਿੱਚ ਮਹਿੰਗੀ ਹੀ ਲਿਆਂਦੀ ਆ।